ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲਾ ਵਿਸ਼ਾ ਆਪਣਾ ਵਾਹਿਗੁਰੂ ਜੀ, ਮਾਇਆ ਕੀ ਹੈ? ਜਿਵੇਂ ਹੁਣੇ ਗੁਰੂ ਪਾਤਸ਼ਾਹ ਨੇ ਆਪਾਂ ਨੂੰ ਸਿਮਰਨ ਬਾਰੇ ਸਮਝਾਇਆ, ਆਪਾਂ ਸਿਮਰਨ ਕਰਨਾ, ਸਿਮਰਨ ਕਰਨਾ ਜ਼ਰੂਰੀ ਹੈ, ਕਿਉਂ ਜ਼ਰੂਰੀ ਹੈ, ਕਿੰਨਾ ਜ਼ਰੂਰੀ ਹੈ, ਸਾਰੀਆਂ ਗੱਲਾਂ ਹਨਾ। ਜਿਵੇਂ ਗੁਰਬਾਣੀ ਦੇ ਬਾਰੇ ਗੁਰੂ ਪਾਤਸ਼ਾਹ ਨੇ ਆਪਾਂ ਨੂੰ ਸਮਝਾਇਆ, ਗੁਰਬਾਣੀ ਤੋਂ ਆਪਾਂ ਨੂੰ ਸਿੱਖਿਆ ਮਿਲਦੀ ਆ, ਗੁਰਬਾਣੀ ਪੜ੍ਹਨੀ ਆ, ਗੁਰਬਾਣੀ ਸੁਣਨੀ ਆ, ਗੁਰਬਾਣੀ ਗਾਉਣੀ ਆ। ਇਹ ਸਾਰੇ ਕੰਮ ਕਰਨ ਵਾਸਤੇ ਗੁਰੂ ਪਾਤਸ਼ਾਹ ਦੀਆਂ ਇਹਨਾਂ ਪਿਆਰੇ ਅਸੂਲਾਂ ਨੂੰ, ਇਹਨਾਂ ਪਿਆਰੀਆਂ ਗੱਲਾਂ ਨੂੰ ਮੰਨਣ ਵਾਸਤੇ ਆਪਾਂ ਇਸ ਰਸਤੇ ਤੇ ਚੱਲਣਾ ਆ। ਇਸ ਰਸਤੇ ਤੇ ਚੱਲਣ ਵਾਸਤੇ ਮਾਇਆ ਜੋ ਆ ਆਪਾਂ ਨੂੰ ਰੁਕਾਵਟ ਪਾਉਂਦੀ ਆ। ਆਪਣੇ ਮਨ ਦੇ ਵਿੱਚ ਭਰਮ ਆ ਕਿ ਪੈਸਾ ਜਿਹੜਾ ਉਹ ਹੀ ਮਾਇਆ ਹੁੰਦੀ। ਇਕੱਲਾ ਪੈਸਾ ਮਾਇਆ ਨਹੀਂ ਹੁੰਦੀ। ਜਿਹੜੀ ਵੀ ਚੀਜ਼ ਆਪਾਂ ਨੂੰ ਗੁਰਸਾਹਿਬ ਦੇ ਨਾਲ ਜੁੜਨ ਤੋਂ ਤੋੜਦੀ ਹੈ ਜਾਂ ਰੋਕਦੀ ਹੈ ਜਾਂ ਰੁਕਾਵਟ ਪਾਉਂਦੀ ਆ ਜਾਂ ਆਪਣੇ ਮਨ ਨੂੰ ਹੋਰ ਹੋਰ ਫੁਰਨੇ ਦੇ ਕੇ ਦੁਚਿੱਤੇਪਨ ਵਿੱਚ ਪਾਉਂਦੀ ਆ, ਭਾਵ ਆਪਣੇ ਮਨ ਦੇ ਵਿੱਚ ਦੋਗਲਾਪਨ ਆ ਜਾਂਦਾ ਕਿ ਮੈਂ ਕਰਾਂ ਕਿ ਨਾ ਕਰਾਂ, ਭਾਵ ਆਪਣੇ ਅੰਦਰ ਦ੍ਰਿੜਤਾ ਨਹੀਂ ਰਹਿੰਦੀ, ਦ੍ਰਿੜਤਾ ਨਹੀਂ ਆਉਂਦੀ ਕਿ ਮੈਂ ਗੁਰੂ ਪਾਤਸ਼ਾਹ ਦੇ ਦੱਸੇ ਇਸ ਮਾਰਗ ਤੇ ਚੱਲਣਾ ਆ ਜੋ ਅੱਜ ਮੈਨੂੰ ਸਿਖਾਇਆ ਗਿਆ। ਤੇ ਉਹ ਜਿਹੜੇ ਫੁਰਨੇ ਆ ਉਹ ਸਭ ਮਾਇਆ ਆਪਾਂ ਨੂੰ ਰੁਕਾਵਟ ਪਾਉਂਦੀ ਆ। ਤੇ ਇਕੱਲਾ ਪੈਸਾ ਮਾਇਆ ਨਹੀਂ ਹੁੰਦੀ, ਹਰ ਉਹ ਫੁਰਨਾ, ਹਰ ਉਹ ਖਿਆਲ ਜਿਹੜਾ ਗੁਰਸਾਹਿਬ ਨਾਲੋਂ ਆਪਾਂ ਨੂੰ ਤੋੜਦਾ ਉਹ ਮਾਇਆ ਹੁੰਦਾ ਹੈ। ਜਿਵੇਂ ਗੁਰਸਾਹਿਬ ਗੁਰਬਾਣੀ 'ਚ ਵੀ ਦੱਸਦੇ ਨੇ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜੱਗ ਖਾਇਆ। ਮਾਇਆ ਇਹੋ ਜਿਹੀ ਮਨ ਨੂੰ ਮੋਹ ਲੈਣ ਵਾਲੀ ਆ ਜਿਹਨੇ ਬਿਨਾਂ ਦੰਦਾਂ ਤੋਂ ਹੀ ਸਾਰੇ ਸੰਸਾਰ ਨੂੰ ਖਾ ਲਿਆ ਆ। ਭਾਵ ਵਾਹਿਗੁਰੂ ਦੇ ਨਾਲ ਜੁੜਨ ਤੋਂ ਐਵੇਂ ਇਹ ਰੁਕਾਵਟ ਪਾਉਂਦੀ ਆ, ਐਵੇਂ ਆਪਣੇ ਮਨ ਨੂੰ ਢਹਿੰਦੀ ਕਲਾ ਵਿੱਚ ਲੈ ਕੇ ਜਾਂਦੀ ਆ ਕਿ ਆਪਾਂ ਗੁਰਸਾਹਿਬ ਦੇ ਰਸਤੇ ਤੇ ਫਿਰ ਚੱਲ ਹੀ ਨਹੀਂ ਪਾਉਂਦੇ। ਪਰ ਹਾਂ, ਗੁਰਸਾਹਿਬ ਕਹਿੰਦੇ ਚੱਲਣਗੇ ਕਿਹੜੇ? ਮਨਮੁਖ ਖਾਧੇ ਗੁਰਮੁਖ ਉਬਰੇ। ਮਨਮੁਖ ਭਾਵ ਜਿਹੜੇ ਮਨ ਦੇ ਮੱਤ ਪਿੱਛੇ ਚੱਲਦੇ ਆ ਉਹ ਖਾਧੇ ਜਾਂਦੇ ਆ, ਭਾਵ ਉਹ ਮਾਇਆ ਦੇ ਪਕੜ ਵਿੱਚ ਆ ਜਾਂਦੇ ਆ। ਗੁਰਮੁਖ ਉਬਰੇ ਭਾਵ ਜਿਹੜੇ ਗੁਰੂ ਸਾਹਿਬ ਦੇ ਵੱਲ ਮੁੱਖ ਰੱਖਦੇ ਆ, ਗੁਰੂ ਸਾਹਿਬ ਦੀ ਗੱਲ ਨੂੰ ਸੁਣ ਕੇ ਮੰਨਦੇ ਆ, ਆਪਣੇ ਅੰਦਰ ਦ੍ਰਿੜ ਕਰਦੇ ਆ ਕਿ ਮੇਰੇ ਗੁਰੂ ਪਿਤਾ ਜੀ ਨੇ ਮੈਨੂੰ ਕਿਹਾ ਆ, ਉਸ ਗੱਲ ਨੂੰ ਬਹੁਤ ਵੱਡਾ ਕਰਕੇ ਜਾਣਦੇ ਆ ਕਿ ਮੇਰੇ ਗੁਰੂ ਪਾਤਸ਼ਾਹ ਦਾ ਹੁਕਮ ਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਆ। ਉਹ ਗੁਰਸਿੱਖ ਪਿਆਰੇ ਉੱਭਰਦੇ ਆ, ਭਾਵ ਉਹ ਵਾਹਿਗੁਰੂ ਦੇ ਨਾਮ ਵਿੱਚ ਚਿੱਤ ਜੋੜਦੇ ਆ। ਜਿਨੀ ਸੱਚ ਨਾਮ ਚਿੱਤ ਲਾਇਆ, ਜਿਹੜੇ ਨਾਮ ਵਿੱਚ ਇਸ ਤਰ੍ਹਾਂ ਚਿੱਤ ਜੋੜਦੇ ਆ ਉਹ ਇਸ ਮਾਇਆ ਤੋਂ ਬਚ ਜਾਂਦੇ ਆ, ਉਹਨਾਂ ਨੂੰ ਮਾਇਆ ਡੁਲਾ ਨਹੀਂ ਪਾਉਂਦੀ।
ਸੋ ਗੁਰੂ ਸਾਹਿਬ ਬਹੁਤ ਪਿਆਰਾ ਆਪਾਂ ਨੂੰ ਦੱਸਦੇ ਆ, ਜਿਵੇਂ ਆਪਾਂ ਸਿਮਰਨ ਸਿਮਰਨ ਕਰਨਾ ਆ, ਸਿਮਰਨ ਕਰਨ ਤੋਂ ਜੇ ਆਪਾਂ ਨੂੰ ਆਲਸ ਆਵੇ ਕਿ ਨਹੀਂ ਅੱਜ ਨਹੀਂ ਕੱਲ੍ਹ ਕਰਨਾ, ਇਹ ਵੀ ਮਾਇਆ ਦਾ ਦਿੱਤਾ ਫੁਰਨਾ ਆ। ਕੱਲ੍ਹ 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 ਕਰਨਾ, ਇਹ ਵੀ ਮਾਇਆ ਦਾ ਦਿੱਤਾ ਫੁਰਨਾ ਜਿਹੜਾ ਸਿਮਰਨ ਕਰਨ ਤੋਂ ਆਪਾਂ ਨੂੰ ਰੋਕਦਾ। ਜਿਵੇਂ ਆਪਾਂ ਅੰਮ੍ਰਿਤ ਦੀ ਦਾਤ ਲੈਣੀ ਆ, ਉਹਦੇ ਲਈ ਆਪਣੇ ਮਨ 'ਚ ਮਾਇਆ ਫੁਰਨਾ ਪਾਏਗੀ ਕਿ ਨਹੀਂ ਅਜੇ ਮੈਂ ਛੋਟਾ ਆ, ਅਜੇ ਮੈਂ ਬੱਚਾ ਆ, ਅਜੇ ਮੈਂ ਪੜ੍ਹਨਾ ਲਿਖਣਾ, ਬਹੁਤ ਸਾਰੇ ਕੰਮ ਕਰਨੇ ਆ, ਅਜੇ ਮੈਂ ਕੁਛ ਬਣਨਾ ਆ। ਇਹ ਸਭ ਮਾਇਆ ਦਾ ਮੋਹ ਆ, ਇਹ ਸਾਰੇ ਮਾਇਆ ਦੇ ਦਿੱਤੇ ਖਿਆਲ ਆ। ਤੇ ਇਹ ਵੀ ਗੁਰੂ ਪਾਤਸ਼ਾਹ ਕਹਿੰਦੇ ਕਿ ਇਹ ਵੀ ਆਪਾਂ ਨੂੰ ਮਾਇਆ ਅੰਮ੍ਰਿਤ ਦੀ ਦਾਤ ਲੈਣ ਤੋਂ ਰੋਕਦੀ ਆ। ਇਹ ਤੋਂ ਵੀ ਗੁਰੂ ਸਾਹਿਬ ਕਹਿੰਦੇ ਆਪਣੇ ਮਨ ਨੂੰ ਇਸ ਤਰ੍ਹਾਂ ਦ੍ਰਿੜਤਾ ਦੇਣੀ ਆ ਕਿ ਨਹੀਂ, ਅੰਮ੍ਰਿਤ ਛਕਣਾ ਕਿਉਂ ਜ਼ਰੂਰੀ ਆ, ਤੁਹਾਨੂੰ ਕਲਾਸ ਵਿੱਚ ਜਮਾਤ ਵਿੱਚ ਸਮਝਾਇਆ ਗਿਆ ਅੰਮ੍ਰਿਤ ਛਕਣਾ ਕਿਉਂ ਜ਼ਰੂਰੀ, ਸਿਮਰਨ ਕਰਨਾ ਕਿਉਂ ਜ਼ਰੂਰੀ, ਜਮਾਤ ਵਿੱਚ ਸਮਝਾਇਆ ਗਿਆ। ਫਿਰ ਉਹਨਾਂ ਗੱਲਾਂ ਨੂੰ ਚੇਤੇ ਕਰਨਾ ਤੇ ਆਪਣੇ ਮਨ ਦੇ ਫੁਰਨੇ ਨੂੰ ਮਾਰਨਾ ਆ। ਭਾਵ ਮਨ ਦੀ ਗੱਲ ਵੱਲ ਧਿਆਨ ਨਹੀਂ ਦੇਣਾ ਤੇ ਜੋ ਗੁਰੂ ਪਾਤਸ਼ਾਹ ਨੇ ਗੱਲ ਸਮਝਾਈ ਉਹਦੇ ਵੱਲ ਧਿਆਨ ਦੇਣਾ। ਏਦਾਂ ਮਾਇਆ ਆਉਂਦੀ ਆ, ਏਦਾਂ ਆਪਾਂ ਨੂੰ ਫੁਰਨਾ ਦਿੰਦੀ ਆ ਤੇ ਇਸ ਤਰ੍ਹਾਂ ਮਾਇਆ ਆਪਣੇ ਅੰਦਰ ਕੰਮ ਕਰਦੀ ਆ ਤੇ ਆਪਾਂ ਨੂੰ ਗੁਰੂ ਸਾਹਿਬ ਨਾਲੋਂ ਦੂਰ ਕਰਨ ਦੀਆਂ ਪੂਰੇ ਯਤਨ ਕਰਦੀ ਆ। ਇਸ ਤਰ੍ਹਾਂ ਹੀ ਗੁਰੂ ਸਾਹਿਬ ਦੇ ਦੱਸੇ ਸਾਰੇ ਅਸੂਲ ਆ, ਸਿਮਰਨ ਤੋਂ ਲੈ ਕੇ ਅੰਮ੍ਰਿਤ ਦੀ ਦਾਤ ਤੋਂ ਲੈ ਕੇ ਰਹਿਤ ਤੋਂ ਲੈ ਕੇ ਅਸੂਲਾਂ ਤੋਂ ਲੈ ਕੇ ਹਰ ਉਹ ਨਿੱਕੀ ਨਿੱਕੀ ਗੱਲ ਵਿੱਚ ਮਾਇਆ ਨਿੱਕੇ ਨਿੱਕੇ ਫੁਰਨੇ ਨਿਰੰਤਰ ਆਪਣੇ ਅੰਦਰ ਚਲਾਉਂਦੀ ਆ। ਪਰ ਉਹਨਾਂ ਸਾਰੇ ਫੁਰਨਿਆਂ ਦਾ ਜਵਾਬ ਆਪਣੇ ਕੋਲ ਹੈਗਾ ਆ। ਕੀ ਜਵਾਬ ਆ? ਗੁਰੂ ਸਾਹਿਬ ਦੀ ਦਿੱਤੀ ਹੋਈ ਗੁਰਮਤਿ। ਉਹ ਕਿੱਥੋਂ ਮਿਲਦੀ ਆ? ਗੁਰਬਾਣੀ ਦੀ ਵਿਚਾਰ ਵਿੱਚ। ਤਾਂ ਹੀ ਗੁਰੂ ਸਾਹਿਬ ਕਹਿੰਦੇ ਆ ਗੁਰਬਾਣੀ ਪੜ੍ਹੋ, ਗੁਰਬਾਣੀ ਗਾਓ, ਗੁਰਬਾਣੀ ਸੁਣੋ, ਗੁਰਬਾਣੀ ਵਿਚਾਰੋ, ਤਾਂ ਕਿ ਆਪਾਂ ਨੂੰ ਸਮਝ ਲੱਗ ਸਕੇ ਕਿ ਮਾਇਆ ਕਿਵੇਂ ਆਪਾਂ ਨੂੰ ਗੁਰੂ ਸਾਹਿਬ ਨਾਲੋਂ ਦੂਰ ਕਰਦੀ ਹੈ ਤੇ ਮਾਇਆ ਕੀ ਹੁੰਦੀ ਹੈ, ਕਿੱਦਾਂ ਇਹਦੀ ਪਛਾਣ ਕੀਤੀ ਜਾ ਸਕਦੀ। ਇਹ ਆਪਾਂ ਨੂੰ ਆਪਣੇ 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 ਪ੍ਰੈਕਟੀਕਲ ਜੀਵਨ ਦੇ ਵਿੱਚੋਂ ਸਮਝ ਲੱਗਦੀ ਹੈ ਕਿ ਵਾਕਈ ਮੈਨੂੰ ਵੀ ਇਹ ਫੁਰਨਾ ਆਇਆ ਸੀ, ਮੇਰੇ ਵੀ ਮਨ 'ਚ ਇੱਦਾਂ ਦੇ ਫੁਰਨੇ ਆਉਂਦੇ ਆ, ਮੇਰੇ ਵੀ ਮਨ 'ਚ ਇਸ ਤਰ੍ਹਾਂ ਦੇ ਖਿਆਲ ਆਉਂਦੇ ਆ ਜਿਹੜੇ ਮੈਨੂੰ ਗੁਰੂ ਸਾਹਿਬ ਨਾਲੋਂ ਦੂਰ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਉਹਨਾਂ ਦਾ ਦ੍ਰਿੜਤਾ ਦੇ ਨਾਲ ਗੁਰੂ ਸਾਹਿਬ ਦੀ ਗੁਰਮਤਿ ਰਾਹੀਂ ਜਵਾਬ ਦੇ ਕੇ ਅੱਗੇ ਵਧਣਾ। ਪਾਤਸ਼ਾਹ ਕਹਿੰਦੇ ਐਸੀ ਸੁੰਦਰ ਮਨ ਕੋ ਮੋਹ ਹੈ। ਮਾਇਆ ਇੰਨੀ ਮੋਹ ਲੈਣ ਵਾਲੀ ਆ ਕਿ ਆਪਣੇ ਮਨ ਨੂੰ ਇਹ ਮੋਹੰਦੀ ਆ, ਸੰਸਾਰਿਕ ਚੀਜ਼ਾਂ ਨੂੰ ਇੰਨਾ ਸੋਹਣਾ ਸੋਹਣਾ ਕਰਕੇ ਦਿਖਾਉਂਦੀ ਆ ਕਿ ਇਹ ਬਹੁਤ ਵਧੀਆ ਨੇ, ਇਹ ਸਦੀਵੀ ਨੇ, ਆਪਣੇ ਮਨ ਨੂੰ ਸਦੀਵੀ ਗਣਾਉਂਦੀ ਆ। ਪਰ ਗੁਰੂ ਪਾਤਸ਼ਾਹ ਦੱਸਦੇ ਨੇ ਕਿ ਜਿਹੜਾ ਗੁਰਬਾਣੀ ਦੀ ਵਿਚਾਰ ਕਰਦਾ ਉਹਨੂੰ ਗੁਰੂ ਸਾਹਿਬ ਸਮਝਾਉਂਦੇ ਨੇ ਕਿ ਇਹ ਸਾਰਾ ਕੁਛ ਝੂਠ ਆ, ਟੈਂਪਰਰੀ ਆ। ਅੰਦਰੋਂ ਜੁੜਨਾ ਆ, ਅੰਦਰੋਂ ਆਤਮਿਕ ਜੀਵਨ ਜੀਣਾ ਆ, ਅੰਦਰੋਂ ਗੁਰੂ ਸਾਹਿਬ ਤੋਂ ਸਿੱਖਿਆ ਲੈਣੀ ਆ।
ਇਹ ਜਿਹੜੀ ਮਾਇਆ ਆ, ਮਨ ਤਨ ਲਾਗੈ ਹੋਏ ਕੈ ਮਿੱਠੀ, ਆਪਣੇ ਮਨ ਨੂੰ ਆਪਣੇ ਤਨ ਨੂੰ ਬਹੁਤ ਪਿਆਰੀ ਲੱਗਦੀ। ਆਪਾਂ ਨੂੰ ਜਿੱਦਾਂ ਦੁਨਿਆਵੀ ਸਾਰੇ ਕੰਮ ਪਿਆਰੇ ਲੱਗਦੇ ਆ, ਏਦਾਂ ਆਪਾਂ ਨੂੰ ਗੁਰੂ ਸਾਹਿਬ ਦੀਆਂ ਗੱਲਾਂ ਪਿਆਰੀਆਂ ਕਿਉਂ ਨਹੀਂ ਲੱਗਦੀਆਂ? ਕਿਉਂਕਿ ਆਪਣੇ ਮਨ ਨੂੰ ਮਾਇਆ ਮੋਹ ਕੇ ਰੱਖਦੀ ਆ। ਆਪਣੇ ਮਨ ਨੂੰ ਮਾਇਆ ਜਿਹੜੀ ਆ ਆਪਣੀਆਂ ਗੱਲਾਂ ਦੇ ਨਾਲ ਮੋਹ ਕੇ ਰੱਖਦੀ ਆ। ਆਪਾਂ ਨੂੰ ਅੰਦਰੋਂ ਗੁਰੂ ਸਾਹਿਬ ਦੀ ਗੁਰਮਤਿ ਨਹੀਂ ਦ੍ਰਿੜ ਹੁੰਦੀ। ਕਿਉਂ? ਕਿਉਂਕਿ ਆਪਾਂ ਕਦੀ ਗੁਰਬਾਣੀ ਪੜ੍ਹਦੇ ਨਹੀਂ, ਸੁਣਦੇ ਨਹੀਂ, ਵਿਚਾਰਦੇ ਨਹੀਂ। ਗੁਰੂ ਸਾਹਿਬ ਦੀਆਂ ਗੱਲਾਂ ਜ਼ਿਆਦਾ ਸੁਣਨੀਆਂ, ਗੁਰਬਾਣੀ ਦੇ ਵਿਚਾਰ ਜ਼ਿਆਦਾ ਸੁਣਨੇ ਆ, ਜਿੱਥੋਂ ਆਪਾਂ ਨੂੰ ਸਮਝ ਲੱਗ ਸਕੇ ਕਿ ਮਨ ਆਪਣੇ ਮਨ ਨੂੰ ਮਾਇਆ ਕਿੱਦਾਂ ਮਿੱਠਾ ਕਰਕੇ ਮੋਹ ਲੈਂਦੀ ਆ। ਤੇ ਗੁਰੂ ਸਾਹਿਬ ਕਹਿੰਦੇ ਗੁਰ ਪ੍ਰਸਾਦ ਮੈਂ ਖੋਟੀ ਡਿਠੀ, ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੈਂ ਵੇਖ ਲਿਆ ਕਿ ਇਹ ਬਹੁਤ ਖੋਟੀ ਆ, ਭਾਵ ਮਾਇਆ ਝੂਠੀ ਆ, ਇਹ ਮਾਇਆ ਸਾਥ ਨਹੀਂ ਨਿਭਾਉਂਦੀ, ਮਾਇਆ ਆਪਾਂ ਨੂੰ ਸਹੀ ਰਸਤਾ ਨਹੀਂ ਦਿਖਾਉਂਦੀ, ਮਾਇਆ ਆਪਾਂ ਨੂੰ ਗੁਰੂ ਸਾਹਿਬ ਨਾਲ ਨਹੀਂ ਜੋੜਦੀ, ਮਾਇਆ ਖੋਟੀ ਆ। ਇਹ ਕਿੱਦਾਂ ਪਤਾ ਲੱਗਦਾ? ਗੁਰੂ ਪਾਤਸ਼ਾਹ ਦੀ ਕਿਰਪਾ ਨਾਲ। ਤੇ ਗੁਰੂ ਸਾਹਿਬ ਦੀ ਕਿਰਪਾ ਕੀ ਆ? ਸਿਮਰਨ, ਗੁਰਬਾਣੀ ਦੇ ਵਿਚਾਰ। ਗੁਰੂ ਸਾਹਿਬ ਦੀ ਕਿਰਪਾ ਕੀ ਆ? ਸਿਮਰਨ, ਗੁਰਬਾਣੀ ਦੇ ਵਿਚਾਰ। ਜਿਉਂ-ਜਿਉਂ ਆਪਾਂ ਸਿਮਰਨ ਕਰਦੇ ਹਾਂ, ਜਿਉਂ-ਜਿਉਂ ਗੁਰਬਾਣੀ ਦੇ ਵਿਚਾਰ ਕਰਦੇ ਹਾਂ, ਤਿਉਂ-ਤਿਉਂ ਆਪਾਂ ਨੂੰ ਇਸ ਮਾਇਆ ਦੀ ਪਛਾਣ ਆਉਂਦੀ ਜਾਂਦੀ ਆ ਤੇ ਸਮਝ ਆਉਂਦੀ ਜਾਂਦੀ ਆ। ਇਸ ਤਰ੍ਹਾਂ ਇਹ ਮਾਇਆ ਆਪਣੇ ਅੰਦਰ ਵਰਕ ਕਰਦੀ ਆ ਵਾਹਿਗੁਰੂ ਜੀ, ਤੇ ਗੁਰੂ ਪਾਤਸ਼ਾਹ ਬਖਸ਼ਿਸ਼ ਕਰਨ। ਤੇ ਜੇ ਕਿਸੇ ਦਾ ਮਾਇਆ ਨੂੰ ਲੈ ਕੇ ਕੋਈ ਵੀ ਸਵਾਲ ਹੋਵੇ ਤੇ ਜ਼ਰੂਰ ਬੱਚਿਆਂ ਨੇ ਅੱਗੇ ਆਉਣਾ, ਤੇ ਹੋਰ ਵੀ ਗੁਰਸਿੱਖ ਪਿਆਰੇ ਇਸ ਟੌਪਿਕ ਨੂੰ ਡੂੰਘਾਈ ਨਾਲ ਖੋਲ੍ਹ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਹੁਤ ਬਹੁਤ ਧੰਨਵਾਦ ਵਾਹਿਗੁਰੂ। ਮਾਇਆ ਬਾਰੇ ਗੁਰਬਾਣੀ ਵਿੱਚ ਵਾਹਿਗੁਰੂ ਬੜੇ ਤਰ੍ਹਾਂ ਦੇ ਸ਼ਬਦ ਵਰਤੇ ਗਏ ਆ। ਮਾਇਆ ਵਰਿੰਦਰ ਲਈ ਬਹੁਤ ਤਰ੍ਹਾਂ ਦੇ ਸ਼ਬਦ ਆਏ ਆ ਵੀ ਇਹਨੂੰ ਨਾਗਣ ਵੀ ਕਿਹਾ ਵਾ, ਡੰਗ ਵੀ ਮਾਰਦੀ ਆ, ਇਹ ਬੜਾ ਕੁਝ ਆ। ਕਹਿੰਦੇ ਮਾਇਆ ਮਮਤਾ ਹੈ ਬਹੁ ਰੰਗੀ, ਇਹਦੀ ਕੋਈ ਇੱਕ ਕਿਸਮ ਨਹੀਂ ਆ, ਬੜੇ ਤਰ੍ਹਾਂ ਦੀ ਆ। ਹੁਣ ਮਾਇਆ ਦੀ ਜੇ ਡੈਫੀਨੇਸ਼ਨ ਆਪਾਂ ਸੌਖੇ ਸ਼ਬਦਾਂ ਵਿੱਚ ਸਮਝਣੀ ਹੋਵੇ ਨਾ, ਮਾਇਆ ਦੀ ਉਦਾਹਰਨ ਹੈ ਮਾਇਆ ਕੀ ਆ, ਤਾਂ ਸਿਰਫ ਇੰਨੀ ਗੱਲ ਸਮਝਣੀ, ਸਮਝ ਲਓ ਧਿਆਨ ਨਾਲ ਕਿ ਮਾਇਆ ਉਹ ਹਰ ਇੱਕ ਚੀਜ਼ ਜਿਹੜੀ ਸਾਨੂੰ ਰੱਬ ਦੇ ਮਿਲਾਪ ਵਿੱਚ ਵਿਘਨ ਪਾਵੇ, ਜਿਹੜੀ ਸਾਨੂੰ ਸੱਚਖੰਡ ਜਾਣ ਤੋਂ ਰੋਕਦੀ, ਉਹ ਉਹ ਮਾਇਆ ਹੈ। ਉਹ ਸਾਡਾ ਸਰੀਰ ਵੀ ਹੋ ਸਕਦਾ, ਉਹ ਮੋਬਾਇਲ ਵੀ ਹੋ ਸਕਦਾ, ਉਹ ਪੜ੍ਹਾਈ ਵੀ ਹੋ ਸਕਦੀ, ਉਹ ਖੇਡ ਵੀ ਹੋ ਸਕਦੀ, ਉਹ ਵਿਕਾਰ ਵੀ ਹੋ ਸਕਦੇ, ਉਹ ਨੌਕਰੀ ਵੀ ਹੋ ਸਕਦੀ, ਉਹ ਧੀਆਂ ਪੁੱਤਰ ਵੀ ਹੋ ਸਕਦੇ ਆ, ਉਹ ਪੈਸਾ ਵੀ ਹੋ ਸਕਦਾ। ਇਕੱਲੀ ਪੈਸਾ ਮਾਇਆ ਨਹੀਂ, ਪੈ-, ਮਾਇਆ ਤੋਂ ਭਾਵ ਹੁੰਦਾ ਉਹ ਹਰ ਇੱਕ ਚੀਜ਼ ਜੋ ਵੀ ਰੱਬ ਨੂੰ ਮਿਲਾਪ ਵਿੱਚ ਵਿਘਨ ਪਾਵੇ ਬਸ।
ਸੋ ਇਹਦਾ ਮਤਲਬ ਇਹ ਨਹੀਂ ਮੈਂ ਕਹਿ ਰਿਹਾ ਕਿ ਆਪਾਂ ਪੜ੍ਹਾਈ ਛੱਡ ਦੇਣੀ ਜਾਂ ਨੌਕਰੀ ਛੱਡ ਦੇਣੀ ਜਾਂ ਕੰਮਕਾਰ ਛੱਡ ਦੇਣਾ। ਵੇਖੋ ਗੁਰੂ ਸਾਹਿਬ ਸਮਝਾਉਂਦੇ, ਕਹਿੰਦੇ ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਥੋੜੇ ਦਿਨ ਪਹਿਲਾਂ ਇੱਕ ਸਿੰਘ ਨੇ ਸਵਾਲ ਭੇਜਿਆ ਸੀ, ਕਹਿੰਦੇ ਵੀ ਕਹਿੰਦੇ ਵੀ ਜਦੋਂ ਪੰਕਤੀਆਂ ਪੜ੍ਹੀ ਦੀਆਂ ਵਾ ਤੇ ਫਿਰ ਇਹ ਆਉਂਦਾ ਵੀ ਗੁਰਬਾਣੀ ਕਹਿੰਦੀ ਆ ਵੀ ਹੋਰ ਕੋਈ ਤੇਰੇ ਕੰਮ ਕੰਮ ਕਿਸੇ ਕੰਮ ਦੇ ਨਹੀਂ ਆ, ਸਿਰਫ ਚੁੱਪ ਕਰਕੇ ਨਾਮ ਜਪ। ਪਤਾ ਕੀ ਹੈ, ਬਾਣੀ ਨੂੰ ਜਦੋਂ ਵਿੱਚ ਧਿਆਨ ਨਾਲ ਸਮਝਦੇ ਨਹੀਂ ਆ, ਵਿਚਾਰਦੇ ਨਹੀਂ ਆ ਨਾ, ਤੇ ਜਾਂ ਸੁਣੀ ਸੁਣਾਈ ਗੱਲ ਦੇ ਪਿੱਛੇ ਪੈ ਜਾਂਦੇ, ਉਦੋਂ ਆਪਾਂ ਅਰਥ ਇਸ ਤਰ੍ਹਾਂ ਹੀ ਕਰਦੇ ਆ। ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਕਦੇ ਨਹੀਂ ਕਿਹਾ ਵੀ ਕਿਰਤ ਨਾ ਕਰੋ। ਗੁਰੂ ਸਾਹਿਬ ਦਾ ਸਿੱਖ ਪਹਿਲੀ ਗੱਲ ਆ, ਗੁਰੂ ਸਾਹਿਬ ਦਾ ਪਹਿਲਾ ਉਪਦੇਸ਼ ਹੈ ਨਾਮ ਜਪੋ, ਫਿਰ ਆ ਕਿਰਤ ਕਰੋ, ਫਿਰ ਵੰਡ ਛਕੋ। ਨਾਮ ਜਪੋ ਕਿਵੇਂ? ਅੰਮ੍ਰਿਤ ਛਕੋ, ਗੁਰੂ ਵਾਲੇ ਬਣ ਕੇ ਨਾ ਸਿਮਰਨ ਕਰੋ। ਕਿਰਤ ਕਰੋ ਕਿਵੇਂ? ਤੇ ਦਸਾਂ ਨੌਹਾਂ ਦੀ, ਭਾਵ ਕਿ ਆਪਣੇ ਹੱਕ ਦੀ, ਹਲਾਲ ਦੀ ਆਪਣੀ ਕਮਾਈ ਖਾਓ, ਨੇਕ ਕਮਾਈ ਖਾਣੀ, ਕੋਈ ਠੱਗੀ ਨਹੀਂ ਮਾਰਨੀ, ਕਿਸੇ ਦਾ ਹੱਕ ਨਹੀਂ ਮਾਰਨਾ, ਕਿਸੇ ਦੀ ਕਮਾਈ ਨਹੀਂ ਖਾਣੀ, ਕੋਈ ਬੇਈਮਾਨੀ ਦੀ ਕਮਾਈ ਨਹੀਂ, ਕੋਈ ਦੋ ਨੰਬਰ ਦਾ ਪੈਸਾ ਨਹੀਂ, ਕੋਈ ਨਸ਼ਾ ਨਹੀਂ ਵੇਚਣਾ, ਐਵੇਂ ਦਾ ਕੋਈ ਵੀ ਕਮਾਈ ਹਰਾਮ ਦੀ ਕਮਾਈ ਨਹੀਂ ਖਾਣੀ। ਕਿਰਤ ਕਰਨੀ, ਵੰਡ ਛਕੋ ਤੇ ਵੰਡ ਕੇ ਛਕਣਾ, ਭਾਵ ਦਸਵੰਧ ਕੱਢਣਾ, ਨਾਲ ਉਹ ਵੀ ਤੇ ਨਾਲ ਨਾਮ ਤੇ ਦਾਤ ਵੀ ਗਾਂਹ ਵੰਡਣੀ, ਪ੍ਰਚਾਰ ਵੀ ਕਰਨਾ ਗੁਰਸਿੱਖੀ ਦਾ ਵੀ ਵੰਡ ਕੇ ਛਕਣਾ। ਸਹੀ ਆ। ਗੁਰਬਾਣੀ ਵਿੱਚ ਜਦੋਂ ਇਸ ਤਰ੍ਹਾਂ ਦੀ ਗੱਲ ਆਉਂਦੀ ਨਾ, ਉਹਦੇ ਵਿੱਚ ਹੁੰਦੀ ਆ ਵੀ ਗੁਰੂ ਸਾਹਿਬ ਨੇ ਮਾਇਆ ਦੀ ਗੱਲ ਕੀਤੀ ਆ ਜਾਂ ਧੀਆਂ ਪੁੱਤਰਾਂ ਦੀ ਗੱਲ ਕੀਤੀ ਆ ਜਾਂ ਪੈਸੇ ਦੀ ਗੱਲ ਕੀਤੀ ਆ ਜਾਂ ਕਿਸੇ ਤਰ੍ਹਾਂ ਦੀ ਵੀ ਗੱਲ ਕੀਤੀ ਆ ਨਾ, ਤਾਂ ਉੱਥੇ ਇਹ ਨਹੀਂ ਕਿਹਾ ਵੀ ਧੀਆਂ ਪੁੱਤਰ ਨਹੀਂ ਪਾਲਣੇ ਜਾਂ ਵਿਆਹ ਨਹੀਂ ਕਰਾਉਣਾ ਜਾਂ ਕਮਾਈ ਨਹੀਂ ਕਰਨੀ ਜਾਂ ਐਵੇਂ। ਮਾਇਆ ਤੋਂ ਭਾਵ ਆ ਵੀ ਤੁਸੀਂ ਉਸ ਚੀਜ਼ ਦੇ ਵਿੱਚ, ਉਹਨਾਂ ਚੀਜ਼ਾਂ ਦੇ ਵਿੱਚ ਗਲਤਾਨ ਨਹੀਂ ਹੋ ਜਾਣਾ। ਜਿਵੇਂ ਗੁਰੂ ਸਾਹਿਬ ਬੜੀ ਵਾਰੀ ਕਹਿੰਦੇ ਆ ਕਿ ਕਮਲ ਦੇ ਫੁੱਲਾਂ ਵਾਂਗੂ ਨਿਰਲੇਪ ਰਹਿਣਾ। ਤੇ ਮਾਇਆ ਕੀ ਆ? ਜਦੋਂ ਮਾਇਆ ਨਾ, ਜਿਹੜਾ ਮਾਇਆ ਦਾ ਪੱਖ ਆ, ਉਹ ਇਹ ਆ ਕਿ ਆਪਾਂ ਉਸ ਚੀਜ਼ 'ਚ ਫਸ ਜਾਂਦੇ ਆ। ਜਦੋਂ ਫਸ ਗਏ ਆ, ਉਹ ਚੀਜ਼ ਸਾਡੇ ਲਈ ਵਿਘਨ ਬਣ ਜਾਂਦੀ। ਜਦੋਂ ਵਿਘਨ ਬਣ ਗਈ, ਉਸ ਨੂੰ ਕਹਿ ਦਿੰਦੇ ਆ ਮਾਇਆ ਹੈ। ਜਿਵੇਂ ਹੁਣ ਮੰਨ ਲਓ ਉਦਾਹਰਨ ਲਈ, ਅਹ ਕੋਈ ਉਦਾਹਰਨ ਲਈ ਮੋਬਾਇਲ ਦੀ ਲੈ ਲਈਏ ਉਦਾਹਰਨ, ਵੀ ਆਪਣਾ ਮੋਬਾਇਲ ਲਿਆ, ਮੋਬਾਇਲ ਕਾਹਦੇ ਲਈ ਲਿਆ? ਵੀ ਚੱਲ ਆਪਾਂ ਨੂੰ ਜ਼ਰੂਰਤ ਆ, ਆਪਾਂ ਫੋਨ ਕਰ ਲਈਏ। ਦੂਜੀ ਗੱਲ ਆ ਵੀ ਆਨਲਾਈਨ ਆਪਾਂ ਜਮਾਤਾਂ ਲਾ ਰਹੇ ਹਾਂ, ਕਲਾਸਾਂ ਲਾ ਰਹੇ ਹਾਂ, ਠੀਕ ਆ, ਗੁਰਬਾਣੀ ਦੀ ਵਿਚਾਰ ਸੁਣ ਲਈਏ, ਵਿਚਾਰ ਕਰ ਲਈਏ, ਗੁਰਬਾਣੀ ਸਰਚਰ ਤੋਂ ਕਥਾ ਸਿੱਖ ਲਈਏ, ਕਥਾ ਵਿਚਾਰ ਕਰ ਲਈਏ, ਸ਼ਬਦ ਦੀ ਵਿਚਾਰ ਕਰ ਲਈਏ, ਇਸ ਲਈ ਹਨਾ। ਹੁਣ ਆਪਾਂ ਮੋਬਾਇਲ ਦੇ ਵਿੱਚ ਯੂਟਿਊਬ ਚਲਾਈ ਚੱਲੀਏ, ਇੰਸਟਾਗ੍ਰਾਮ ਚਲਾਈ ਚੱਲੀਏ, ਫੇਸਬੁੱਕਾਂ ਚਲਾਈ ਚੱਲੀਏ, ਰੀਲਾਂ ਤੇ ਰੀਲਾਂ, ਰੀਲਾਂ ਤੇ ਰੀਲਾਂ, ਇਹ ਮਾਇਆ। ਕਿਉਂ? ਕਿਉਂਕਿ ਅਸੀਂ ਆਪਦਾ ਟਾਈਮ ਵੇਸਟ ਕਰਨ ਲੱਗ ਪਏ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਹੋਰ ਕੋਈ ਵੀ ਕੰਮ ਤੇਰੇ ਸਾਥ ਦੇਣ ਵਾਲਾ ਨਹੀਂ। ਸਾਥ ਦੇਣ ਤੋਂ ਭਾਵ ਮਰਨ ਤੋਂ ਬਾਅਦ ਉਹ ਕੰਮ ਕਰ ਜਿਹੜਾ ਕੰਮ ਤੇਰੇ ਮਰਨ ਤੋਂ ਬਾਅਦ ਵੀ ਸਾਥ ਦੇਵੇ। ਉਹ ਕੀ ਆ? ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਰੱਬ ਦੀ ਗੋਦ ਵਿੱਚ ਸੰਗਤ ਚ ਜਾ ਕੇ ਨਾਮ ਜਪ।
ਉਹਦਾ ਭਾਵ ਇਹ ਵੀ ਮਰਨ ਤੋਂ ਬਾਅਦ ਤੇਰਾ ਜਿਹੜੇ ਦੁਨਿਆਵੀ ਤੌਰ ਤੇ ਜਿੰਨੀ ਮਰਜ਼ੀ ਧਨ ਦੌਲਤ ਕਮਾਈ ਆ, ਤੂੰ ਸੋਹਣਾ ਘਰ ਬਾਰ ਆ, ਤੇਰਾ ਪਰਿਵਾਰ ਬੜਾ ਸੋਹਣਾ ਬੜਾ ਸੋਹਣਾ ਵਾ, ਜਾਂ ਜੋ ਮਰਜ਼ੀ ਤੂੰ ਕਰਬਾਂ ਖਰਬਾਂ ਕਰੋੜਾਂ ਪਤੀ ਆ, ਇਹਨਾਂ ਨੇ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ ਮਰਨ ਤੋਂ ਬਾਅਦ। ਉਹ ਇਸ ਭਾਵਨਾ ਤੋਂ ਕਿਹਾ ਵੀ ਅਵਰ ਕਾਜ, ਵੀ ਮਾਇਆ ਦੇ ਵਿੱਚ ਗਲਤਾਨ ਨਾ ਹੋ। ਇੱਕ ਬੜਾ ਬੜੀ ਪਿਆਰਾ ਸ਼ਬਦ ਆਉਂਦਾ ਵਾ ਸ਼੍ਰੀ ਰਾਗ ਦਾ ਪਹਿਲਾ ਹੀ ਸ਼ਬਦ ਆ, ਗੁਰੂ ਗ੍ਰੰਥ ਸਾਹਿਬ ਦੀ ਸ਼੍ਰੀ ਰਾਗ ਬਾਣੀ ਦਾ ਪਹਿਲਾ ਸ਼ਬਦ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੇ ਨਾਉ। ਉਹ 'ਚ ਬੜੀ ਪਿਆਰੀ ਗੱਲ ਸਮਝਾਈ ਹੈ। ਉਹਦੇ ਵਿੱਚ ਕਿਹਾ ਵੀ ਗੁਰਸਿੱਖ ਅਮੀਰ ਵੀ ਹੋਵੇ, ਦੁਨੀਆ ਦੀਆਂ ਸਾਰੀਆਂ ਧਨ ਦੌਲਤਾਂ ਸਾਰੇ ਸੁੱਖ ਸਿੱਖ ਕੋਲ ਚਾਹਣ ਹੋਣੇ ਚਾਹੀਦੇ ਆ, ਗਲਤ ਨਹੀਂ ਆ। ਗਲਤ ਕਦੋਂ ਨੇ? ਜਦੋਂ ਉਹ ਉਹਨਾਂ ਸੁੱਖਾਂ ਦੇ ਅਧੀਨ ਹੋ ਕੇ, ਉਹਨਾਂ ਸੁੱਖਾਂ ਦੇ ਮੋਹ ਵਿੱਚ ਫਸ ਕੇ, ਉਹਨਾਂ ਦੇ ਅਧੀਨ ਹੋ ਕੇ ਰੱਬ ਦੇ ਨਾਮ ਨੂੰ ਭੁੱਲ ਜਾਵੇ। ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੇ ਨਾ। ਉਹ ਕਹਿੰਦਾ ਵਾਹਿਗੁਰੂ ਮੈਨੂੰ ਸੁੱਖ ਦੇ ਸਾਰੇ, ਪਰ ਇਹ ਬਖਸ਼ਿਸ਼ ਰੱਖੀ ਨਾਲ ਕਿ ਮੈਨੂੰ ਤੇਰਾ ਨਾਮ ਜਪਣਾ ਨਾ ਭੁੱਲੇ। ਜਿਹੜਾ ਵੀ ਕੰਮ ਆ, ਜੇ ਤੁਹਾਡੀ ਮੰਨ ਲਓ ਚਾਹੇ ਉਹ ਪੜ੍ਹਾਈ ਆ, ਚਾਹੇ ਤੁਹਾਡਾ ਦੁਨਿਆਵੀ ਕਾਰਜ ਆ, ਜਾਂ ਤੁਹਾਡੀ ਨੌਕਰੀ ਆ, ਚਾਹੇ ਤੁਹਾਡੇ ਬੱਚੇ ਆ, ਚਾਹੇ ਤੁਹਾਡਾ ਪਰਿਵਾਰ ਆ, ਕੋਈ ਵੀ ਚੀਜ਼ ਆ, ਜੇ ਉਹ ਤੁਹਾਡੇ ਨਾਮ ਸਿਮਰਨ ਦੇ ਵਿੱਚ ਵਿਘਨ ਪਾ ਰਹੀ ਆ, ਉਦੋਂ ਉਹ ਮਾਇਆ ਹੈ, ਉਹ ਤੋਂ ਸੁਚੇਤ ਰਹਿਣਾ। ਹੁਣ ਮੰਨ ਲਓ ਜਿਵੇਂ ਪੜ੍ਹਾਈ ਦੀ ਗੱਲ ਆ, ਪੜ੍ਹਾਈ ਸਕੂਲ ਟਾਈਮ ਬੱਚਾ ਜਾਓ, ਆਪਣਾ ਸਕੂਲ ਟਾਈਮ ਜਿਹੜਾ ਕੰਮ ਮਿਲਿਆ ਉਹਨੂੰ ਕਰੋ ਆ ਕੇ, ਪਰ ਜਿਵੇਂ ਸਵੇਰੇ ਸਕੂਲ ਜਾਣ ਤੋਂ ਪਹਿਲਾਂ ਆਪਣਾ ਅੰਮ੍ਰਿਤ ਵੇਲੇ ਆਪਦੀ ਸਿਟਿੰਗ ਲਾ ਕੇ ਜਾਓ ਪ੍ਰੋਪਰ, ਠੀਕ ਆ। ਲਾਉਣ ਤੋਂ ਬਾਅਦ ਆਪਣਾ ਜਾਓ ਸਕੂਲ, ਸਕੂਲੋਂ ਗਏ ਸਕੂਲੋਂ ਆਓ, ਆ ਕੇ ਆਪਦਾ ਘੰਟਾ ਦੋ ਘੰਟੇ ਆਰਾਮ ਕਰੋ। ਆਰਾਮ ਕਰਨ ਤੋਂ ਬਾਅਦ ਆਪਦਾ ਫਿਰ ਜਿਹੜਾ ਸਕੂਲ ਵਾਲਾ ਕੰਮ ਕਾਰ ਕਰਨ ਵਾਲਾ ਕਰ ਲਓ। ਫਿਰ ਉਸ ਤੋਂ ਬਾਅਦ ਘੰਟਾ ਡੇਢ ਘੰਟਾ ਜਿਹੜਾ ਖੇਡਣਾ ਵਾ ਖੇਡ ਲਓ ਫਿਜ਼ੀਕਲ ਤੌਰ ਤੇ। ਉਸ ਤੋਂ ਬਾਅਦ ਜਿਹੜਾ ਤੁਹਾਡਾ ਸਮਾਂ ਵਾ ਉਹ ਸਿਟਿੰਗ ਫੇਰ ਲਾਓ, ਡੇਢ ਘੰਟਾ ਦੋ ਘੰਟੇ ਜਿੰਨਾ ਟਾਈਮ ਵੀ ਤੁਸੀਂ ਬਹਿ ਸਕਦੇ ਹੋ। ਰਾਤ ਨੂੰ ਸੌਣ ਤੋਂ ਪਹਿਲਾਂ ਫੇਰ ਸਿਮਰਨ ਅਦਾ ਕਰਕੇ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਕਰਕੇ ਸੌਵੋ। ਜੇ ਤੁਹਾਡਾ ਆਹ ਨੇਮ ਆ ਫਿਰ ਤਾਂ ਸਹੀ ਆ। ਹੁਣ ਤੁਸੀਂ ਮੇਰੇ ਵਰਗਾ ਸਵੇਰੇ ਉੱਠੇ ਵੀ ਨੌ ਵਜੇ ਸਾਢੇ ਅੱਠ ਸਕੂਲ ਜਾਣਾ, ਸਾਢੇ ਸੱਤ ਉੱਠਿਆ, ਮਿੰਟੋ ਮਿੰਟ ਮੂੰਹ ਹੱਥ ਧੋਤਾ, ਨਹਾਤਾ, ਉਵੇਂ ਕੱਪੜੇ ਕੁੱਪੜੇ ਪਾਏ ਤੇ ਚੱਲ ਸਕੂਲ ਭੱਜ ਗਿਆ, ਸਕੂਲੋਂ ਆਇਆ ਫਿਰ ਸੌਂ ਗਿਆ, ਸੌਂ ਕੇ ਸਕੂਲ ਦਾ ਕੰਮ ਕੀਤਾ, ਫਿਰ ਖੇਡਾਂ ਹੀ ਸਾਰੀ ਦਿਹਾੜੀ ਲੰਘ ਗਿਆ, ਰਾਤ ਨੂੰ ਫਿਰ ਸੌਂ ਗਿਆ। ਇੱਥੇ ਗਲਤ ਆ। ਸੋ ਤੁਸੀਂ ਪੜ੍ਹਾਈ ਵੀ ਕਰ ਰਹੇ ਹੋ, ਜੇ ਪੜ੍ਹਾਈ ਦੇ ਨਾਲ ਨਾਲ ਤੁਸੀਂ ਸਿਮਰਨ ਨੂੰ ਵੀ ਟਾਈਮ ਦੇ ਰਹੇ ਹੋ, ਰੱਬ ਲਈ ਵੀ ਸਮਾਂ ਕੱਢ ਰਹੇ ਹੋ, ਫਿਰ ਉਹ ਤੁਹਾਡੀ ਪੜ੍ਹਾਈ ਵੀ ਸਫਲ ਆ, ਫਿਰ ਤੁਹਾਡਾ ਉਹ ਸਿਮਰਨ ਵੀ ਸਫਲ ਆ, ਫਿਰ ਤੁਹਾਡਾ ਪਰਿਵਾਰ ਪਾਲਣਾ ਵੀ ਸਫਲ ਆ। ਪਰ ਜੇ ਤੁਸੀਂ ਪਰਿਵਾਰ ਦੇ ਵਿੱਚ ਇੰਨਾ ਖਚਿਤ ਹੋ, ਠੀਕ ਆ, ਤੁਸੀਂ ਸਿਮਰਨ ਕਰਦੇ ਨਹੀਂ, ਚਲੋ ਬੈਠਣ ਦਾ ਨਹੀਂ ਸਮਾਂ ਮਿਲਦਾ, ਤੁਰਦੇ ਫਿਰਦੇ ਨਾਲ ਕੰਮ, ਭਾਂਡੇ ਧੋਂਦੇ ਵਾਹਿਗੁਰੂ, ਭਾਂ ਕੱਪੜੇ ਧੋਂਦੇ ਵਾਹਿਗੁਰੂ, ਵਾਸ਼ਿੰਗ 'ਚ ਪਾਏ ਵਾਹਿਗੁਰੂ, ਝਾੜੂ ਲਾਉਂਦੇ ਲਾਉਂਦੇ ਵਾਹਿਗੁਰੂ ਕਰ ਰਹੇ ਹੋ, ਤੁਹਾਡਾ ਸਫਲ ਆ। ਤੁਸੀਂ ਸਾਰੀ ਦਿਹਾੜੀ ਬਸ ਬਸ ਹਾਏ ਇਹ ਤਾਂ ਮੇਰਾ ਕੰਮ ਹੀ ਨਹੀਂ ਮੁੱਕਦੇ, ਮੇਰੇ ਤਾਂ ਸਿਆਪੇ ਨਹੀਂ ਮੁੱਕਦੇ, ਭਾਂਡੇ ਧੋ, ਝਾੜੂ ਫੇਰ, ਯੇ ਕਰ ਵੋ ਕਰ, ਨਹੀਂ। ਫਿਰ ਕਿਹਾ ਗੁਰੂ ਸਾਹਿਬ ਨੇ ਅਵਰ ਕਾਜ ਤੇਰੇ ਕਿਤੇ ਨਾ ਕੰਮ, ਵੀ ਇਹ ਜਿਹੜੇ ਕੰਮ ਆ ਇਹ ਮਰਨ ਤੋਂ ਬਾਅਦ ਤੇਰੇ ਸਾਥ ਨਹੀਂ ਦੇਣੇ। ਪਰ ਇਹ ਨਹੀਂ ਕਿਹਾ ਵੀ ਕਰਨੇ ਨਹੀਂ ਆ।
ਕਰਨ ਤੋਂ ਮਨਾ ਨਹੀਂ ਕੀਤਾ, ਉਹਨਾਂ ਵਿੱਚ ਗਲਤਾਨ ਹੋਣ ਤੋਂ ਆ। ਹੁਣ ਸੌਖੇ ਸ਼ਬਦਾਂ ਵਿੱਚ ਇਹੀ ਕਹਿਣ ਦਾ ਭਾਵ ਵੀ ਉਹ ਹਰ ਇੱਕ ਚੀਜ਼ ਜਦੋਂ ਤੁਸੀਂ ਤੁਸੀਂ ਗਲਤਾਨ ਹੋ ਜਾਂਦੇ ਹੋ, ਜਿਹੜੀ ਚੀਜ਼ ਰੱਬ ਨੂੰ ਭੁਲਾਉਣ ਦਾ ਕੰਮ ਕਰੇ, ਜਿਹੜੀ ਤੁਹਾਨੂੰ ਦੁੱਖਾਂ ਸੁੱਖਾਂ ਵਿੱਚ ਹੀ ਫਸਾਈ ਰੱਖੇ। ਤੇ ਗੁਰਬਾਣੀ ਕਹਿੰਦੀ ਵੀ ਸਰੀਰ ਤੋਂ ਉੱਪਰ ਉੱਠਣਾ ਵਾ, ਸਰੀਰ ਤੋਂ ਉੱਪਰ ਉੱਠਣਾ ਵਾ। ਜਿਹੜੇ ਦੁੱਖ ਸੁੱਖ ਆ ਤੁਹਾਡੇ ਕਰਮਾਂ ਕਰਕੇ ਆਉਂਦੇ ਆ। ਜੇ ਦੁੱਖ ਆ ਗਏ ਆ ਤਾਂ ਵੀ ਸ਼ੁਕਰਾਨੇ ਚ ਰਹੋ, ਜੇ ਸੁੱਖ ਆ ਗਿਆ ਤਾਂ ਵੀ ਸ਼ੁਕਰਾਨੇ ਚ ਰਹੋ। ਜੇ ਦੁੱਖ ਦੇ ਤਾਂ ਤੁਝੇ ਅਰਾਧੀ, ਸੁੱਖ ਵੀ ਤੁਝੇ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਮੈਂ ਸੁੱਖ ਮਨਾਈ। ਆਹ ਅਵਸਥਾ ਹੋਣੀ ਚਾਹੀਦੀ। ਜੇ ਗੁਰੂ ਸਾਹਿਬ ਕਹਿੰਦੇ ਨਾ, ਹਾਂ ਵਾਹਿਗੁਰੂ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਆਹ ਅਵਸਥਾ ਬਣਾਉਣ ਨੂੰ ਗੁਰੂ ਸਾਹਿਬ ਕਹਿੰਦੇ ਆ। ਗੁਰੂ ਸਾਹਿਬ ਕਹਿੰਦੇ ਮਾਇਆ ਕੀ? ਗੁਰੂ ਸਾਹਿਬ ਨੇ ਪੁੱਛਿਆ, ਗੁਰੂ ਸਾਹਿਬ ਮਾਇਆ ਕੀ ਆ? ਗੁਰੂ ਸਾਹਿਬ ਕਹਿੰਦੇ ਮਾਇਆ ਕਿਸ ਨੂੰ ਆਖੀਏ? ਕਹਿੰਦੇ ਮਾਇਆ ਕਿਹਨੂੰ ਕਹੀਦਾ? ਕਿਆ ਮਾਇਆ ਕਰਮ ਕਮਾਏ, ਮਾਇਆ ਕੀ ਕੰਮ ਕਰਦੀ ਆ? ਕਹਿੰਦੇ ਦੁੱਖ ਸੁੱਖ ਇਹੋ ਜਿਹੀ ਬਾਧੈ ਹਉਮੈ ਕਰਮ ਕਮਾਏ। ਕਹਿੰਦੇ ਬੰਦੇ ਨੂੰ ਦੁੱਖ ਸੁੱਖ 'ਚ ਫਸਾਈ ਰੱਖਦੀ ਆ। ਹਾਏ ਮੈਂ ਆਇਆ ਆ, ਹਾਏ ਮੈਂ ਗਰੀਬ ਆ, ਹਾਏ ਮੈਂ ਤਾਂ ਨਹੀਂ ਸੁਖੀ। ਜਿਹੜਾ ਅਸਲੀ ਸੁੱਖ ਆ ਉਹ ਆ ਸੱਚਖੰਡ ਜਾਣਾ, ਇਸ ਸਰੀਰ ਤੋਂ ਮੁਕਤੀ ਹਾਸਲ ਕਰਨਾ, ਉਹਨੂੰ ਭੁਲਾ ਕੇ ਜਿਹੜੇ ਟੈਂਪਰੇਰੀ ਸੁੱਖ ਨੇ, ਜਿਹੜੇ ਦਸ, ਵੀਹ, ਤੀਹ, ਚਾਲੀ, ਪੰਜਾਹ ਸਾਲੇ ਸੁੱਖਾਂ ਦੇ ਵਿੱਚ ਬੰਦਾ ਫਸ ਜਾਂਦਾ ਏ, ਉਹਨਾਂ 'ਚ ਗਲਤਾਨ ਹੋ ਜਾਂਦਾ ਏ, ਉਹਨਾਂ ਵਿੱਚ ਜਿਹੜੀ ਤੁਹਾਨੂੰ ਫਸਾ ਦਿੰਦੀ ਆ, ਜਿਹੜੀ ਕਹਿੰਦੀ ਆ ਵੀ ਇਹ ਜੱਗ ਮਿੱਠਾ ਅਗਲੇ ਕਹਿੰਦੇ ਡਿੱਠਾ, ਵੀ ਰੱਬ ਦੇ ਵਿਆਹ ਆਏ ਆ, ਕੋਈ ਚੱਕਰ ਹੀ ਨਹੀਂ। ਜਿਹੜੇ ਚੀਜ਼ਾਂ 'ਚ ਇਹ 'ਚ ਫਸ ਕੇ ਰਹਿ ਜਾਂਦੇ ਨੇ ਉਹ ਮਾਇਆ। ਪਰ ਜਿਹੜੇ ਇਹਨੂੰ ਸੇਵਾ ਵਾਂਗੂ ਸਮਝਦੇ ਨੇ ਵੀ ਗਲਤੀ ਕਿ ਗੁਰੂ ਸਾਹਿਬ ਨੇ ਮੈਨੂੰ ਵਧੀਆ ਪਰਿਵਾਰ ਬਖਸ਼ਿਆ ਵਾ, ਮੈਂ ਉਹਨਾਂ ਦੀ ਸੇਵਾ ਕਰਦੀ ਪਈ ਆ ਜਾਂ ਕਰਦਾ ਪਿਆ ਵਾਂ, ਧੀ ਹੋ ਕੇ ਧੀ ਦਾ ਫਰਜ਼ ਨਿਭਾਓ, ਪੁੱਤ ਹੋ ਕੇ ਪੁੱਤ ਦਾ ਫਰਜ਼ ਨਿਭਾਓ, ਆਪਣੇ ਫਰਜ਼ ਨਿਭਾਓ, ਪਰ ਉਹਨਾਂ ਫਰਜ਼ਾਂ ਵਿੱਚ ਗਲਤਾਨ ਨਾ ਹੋਵੋ। ਮੰਨ ਲਓ ਜਿਵੇਂ ਸਮਝਣ ਲਈ ਕੋਈ ਬੰਦਾ ਕਵੇ, ਵੇਖੋ ਇੱਕ ਚੀਜ਼ ਹੋਰ ਪਹਿਲਾਂ ਉਸ ਤੋਂ ਪਹਿਲਾਂ ਸਮਝਣੀ ਪਊਗੀ, ਮਾਇਆ ਜਿਹੜੀ ਨਾ ਮਾਇਆ ਉਹਦੇ ਬੜੀਆਂ ਕਿਸਮਾਂ ਨੇ, ਉਹਦੀ ਪੂਰੀ ਇੱਕ ਫੌਜ ਆ, ਪਰ ਹੈਗੀ ਰੱਬ ਦੇ ਹੁਕਮ ਚ ਆ। ਧੁਰ ਕੀ ਭੇਜੀ ਆਈ ਆਮਰ, ਆਮਰ ਵੀ ਮਾਇਆ ਨੂੰ ਕਿਹਾ। ਵੇਖੋ ਦੱਸਿਆ ਜਿਵੇਂ ਪਿੱਛੇ ਆਪਾਂ ਸਮਝਿਆ ਸੀ ਵੀ ਆਪਾਂ ਧਰਤੀ ਤੇ ਆਪਾਂ ਨੂੰ ਰੱਬ ਨੇ ਬਣਾਇਆ, ਉਹਨਾਂ ਦੀ ਖੇਡ ਬਣਾਈ ਆ। ਉਹਨੇ ਜੀਵ ਨੂੰ ਕਿਹਾ ਤੂੰ ਜਾ ਕੇ ਨਾਮ ਜਪਣਾ, ਮਾਇਆ ਨੂੰ ਕਹਿਤਾ ਵੀ ਤੂੰ ਇਹਨੂੰ ਨਾਮ ਨਹੀਂ ਜਪਣ ਦੇਣਾ। ਉਹਦੇ ਨਾਲ ਵਿਕਾਰ ਆ, ਹੋਰ ਉਹਦੇ ਕਿੰਨੀਆਂ ਕਿਸਮਾਂ ਨੇ। ਜੀਵ ਵਿਚਾਰਾ ਇਕੱਲਾ, ਪਰ ਜੋ ਜੀਵ ਨਾਮ ਜਪਦਾ ਤਾਂ ਰੱਬ ਦੇ ਨਾਲ ਹੁੰਦਾ, ਫਿਰ ਉਹਦਾ ਕੁਛ ਨਹੀਂ ਵਿਗਾੜ ਸਕਦਾ। ਸੋ ਐਵੇਂ ਹੀ ਉਹ ਜਿਹੜੀ ਉਹਦੀ ਮਾਇਆ ਦੀ ਗਾਂ ਵੈਰਾਈਟੀ ਆ, ਉਹਦੀਆਂ ਕਿਸਮਾਂ ਨੇ, ਉਹ ਆਪਣੇ ਸਾਨੂੰ ਕਿਤੇ ਨਾ ਕਿਤੇ ਫਸਾ ਦਿੰਦੇ। ਜਿਹੜੇ ਵਿਕਾਰ ਆ ਉਹ ਵੀ ਉਹਦੀ ਇੱਕ ਕਿਸਮ ਆ। ਮਾਇਆ ਦੇ ਹੋਰ ਵੀ ਤਿੰਨ ਗੁਣ ਨੇ, ਰਜੋ ਤਮੋ ਸਤੋ, ਤਿੰਨ ਗੁਣ, ਤਿੰਨ ਤਿੰਨ ਮਾਇਆ ਚ ਗੁਰਬਾਣੀ ਤਿੰਨ ਮਾਇਆ ਤੇ ਗੁਣ ਦੱਸੇ ਮੇਨ, ਉਹਨਾਂ ਬਾਰੇ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਟੂ the point. ਤੇ ਉਹ ਵੀ ਗੁਣ ਨੇ, ਉਹਨਾਂ ਚ ਆਪਾਂ ਫਸ ਗਏ, ਉਹ ਵੀ ਮਾਇਆ ਵਾ। ਸੋ ਗੁਰੂ ਸਾਹਿਬ ਦੀ ਬਾਣੀ ਇਹ ਕਹਿੰਦੀ ਵੀ ਤੁਸੀਂ ਸਰੀਰ ਤੋਂ ਉੱਪਰ ਉੱਠਣਾ, ਚੌਥੇ ਪਦ ਤੇ ਜਾਣਾ। ਚੌਥੇ ਪਦ ਤੇ ਜਦੋਂ ਤੁਸੀਂ ਪਹੁੰਚ ਜਾਓਗੇ ਨਾ, ਤੁਹਾਡੇ ਤੇ ਬਖਸ਼ਿਸ਼ਾਂ ਦੀ ਬੁਛਾਰ ਉਦੋਂ ਹੋਣੀ ਆ। ਤੇ ਜਦ ਤੱਕ ਅਸੀਂ ਸਰੀਰ ਨਾਲ ਜੁੜੇ ਰਹੇ, ਤੇਰ ਮੇਰ ਨਾਲ ਜੁੜੇ ਰਹੇ, ਇਸ ਵਿੱਚ ਵਿਤਕਰੇ ਨਾਲ ਜੁੜੇ ਰਹੇ, ਈਰਖਾ ਨਾਲ ਜੁੜੇ ਰਹੇ, ਉਹਨਾਂ ਚਿਰ ਤੱਕ ਬਖਸ਼ਿਸ਼ ਨਹੀਂ ਹੋਣੀ।
ਸੋ ਇਸ ਲਈ ਮਾਇਆ ਵਿੱਚ ਕਦੇ ਵੀ ਗਲਤਾਨ ਨਹੀਂ ਹੋਣਾ। ਜਿਹੜੀ ਚੀਜ਼ ਸਿਮਰਨ ਕਰਨ ਦੇ ਵਿੱਚ ਵਿਘਨ ਪਾ ਰਹੀ ਹੈ, ਸਮਝ ਲਓ ਵੀ ਉਹ ਮਾਇਆ ਹੈ। ਤੇ ਉਦੋਂ ਬਚਣ ਦਾ ਇੱਕੋ ਤਰੀਕਾ ਵਾ, ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰੋ, ਗੁਰੂ ਸਾਹਿਬ ਦਾ ਮਿੰਨਤ ਤਰਲਾ ਕਰੋ, ਸਿਮਰਨ ਕਰੋ, ਬਾਣੀ ਦੀ ਵਿਚਾਰ ਕਰੋ, ਚਰਨ ਧੂੜ ਲਵੋ। ਇਹੀ ਚੀਜ਼ਾਂ ਤੁਹਾਨੂੰ ਉਸ ਤੋਂ ਬਚਾ ਸਕਦੀਆਂ ਨੇ, ਕਿਉਂਕਿ ਗੁਰੂ ਸਾਹਿਬ ਕਹਿੰਦੇ ਮਾਇਆ ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਇ। ਕਹਿੰਦੇ ਜਿਹੜੀ ਮਾਇਆ ਸਾਥ ਨਹੀਂ ਦਿੰਦੀ। ਹੁਣ ਮੰਨ ਲਓ ਜਿਹੜੇ ਬੰਦਾ ਤੁਸੀਂ ਵੇਖੋ ਵੀ ਕਿੰਨੀ ਦੁਨੀਆ ਵਾ ਜਿਹੜੇ ਧੀਆਂ ਪੁੱਤਰਾਂ ਦੇ ਮੋਹ 'ਚ ਹੀ ਫਸੇ ਰਹਿੰਦੇ ਆ, ਹਾਏ ਮੇਰਾ ਪੁੱਤਰ, ਹਾਏ ਮੇਰਾ ਪਿਓ, ਹਾਏ ਮੇਰੀ ਮਾਂ, ਹਾਏ ਮੇਰੀ ਭੈਣ, ਸਾਰੀ ਉਮਰ ਉਹਨਾਂ ਦੀ ਗਲਤਾਨ 'ਚ ਰਹਿ ਜਾਂਦੇ ਆ। ਤੇ ਜਦੋਂ ਅੰਤਮ ਵੇਲਾ ਆਉਂਦਾ ਉਹਨਾਂ ਨੂੰ ਫਿਰ ਯਾਦ ਕਰਦੇ ਆ। ਫਿਰ ਗੁਰ ਬਾਣੀ ਕਹਿੰਦੀ ਆ ਵੀ ਅੰਤਕਾਲ ਜੋ ਲੜਕੇ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਸੂਰ ਜੋਨ ਵਲ ਵਲ ਉਤਰੇ। ਉਹ ਸੂਰ ਬਣ ਕੇ ਵਾਰ ਵਾਰ ਜੰਮਦਾ ਮਰਦਾ ਵਾ, ਜਿਹੜਾ ਵਾਰ ਵਾਰ ਧਿਆਨ ਧਰਦਾ, ਕਿਉਂਕਿ ਸਾਰੀ ਉਮਰ ਜੋ ਕੰਮ ਕੀਤਾ ਹੋਊਗਾ, ਜਿਸ ਚੀਜ਼ 'ਚ ਧਿਆਨ ਟਿਕਾਈ ਰੱਖਿਆ, ਜੇ ਸਿਮਰਨ 'ਚ ਧਿਆਨ ਹੋਊਗਾ, ਅੰਤਕਾਲ ਜੋ ਨਾਰਾਇਣ ਸਿਮਰੇ, ਐਸੀ ਚਿੰਤਾ ਮਹਿ ਜੇ ਮਰੇ, ਬਦਲ ਤਿਲੋਚਨ ਤੇ ਨਰ ਮੁਕਤਾ, ਪੀਤਾੰਬਰ ਵਾਕੇ ਹਿਰਦੈ ਵਸੇ, ਉਹ ਸੱਚਖੰਡ ਚੱਲ ਜਾਂਦਾ। ਸੋ ਇਹੀ ਆ ਵੀ ਕਦੇ ਵੀ ਕਿਸੇ ਵੀ ਚੀਜ਼ ਵਿੱਚ ਗਲਤਾਨ ਨਹੀਂ ਹੋਣਾ। ਭਾਵ ਵੀ ਇਹ ਨਹੀਂ ਕਹਿਣਾ ਵੀ ਮੈਂ ਇਹਦੇ ਬਿਨਾਂ ਰਹਿ ਹੀ ਨਹੀਂ ਸਕਦਾ, ਮੋਹ ਵਾਲਾ ਪੱਖ, ਵਿਕਾਰ ਵਾਲਾ ਪੱਖ, ਮੋਹ ਵਾਲਾ। ਬਸ ਜੋ ਵੀ ਆ ਪੜ੍ਹ ਰਹੇ ਹੋ, ਲਿਖ ਰਹੇ ਹੋ, ਜੋ ਵੀ ਕਰ ਰਹੇ ਹੋ, ਉਹਨੂੰ ਇੱਕ ਫਰਜ਼ ਸਮਝ ਕੇ, ਇੱਕ ਡਿਊਟੀ ਸਮਝ ਕੇ, ਇੱਕ ਸੇਵਾ ਸਮਝ ਕੇ ਉਹਨੂੰ ਕਰੋ। ਪਰ ਉਸ ਤੋਂ ਇਲਾਵਾ ਜਿਹੜਾ ਰੱਬ ਦੇ ਪ੍ਰਤੀ ਸਾਡੀ ਫਰਜ਼ ਆ, ਜਿਹੜਾ ਸਾਡਾ ਡਿਊਟੀ ਆ, ਜਿਹੜਾ ਮੇਨ ਕਾਰਜ ਆ, ਜਿਸ ਵਾਸਤੇ ਸਾਨੂੰ ਮਨੁੱਖਾਂ ਦੀ ਬਖਸ਼ੀ ਆ, ਉਹਨੂੰ ਵੀ ਨਾਲ ਲੈ ਕੇ ਚੱਲਣਾ। ਪਹਿਲਾਂ ਨਾਮ ਨੂੰ ਯਾਦ ਰੱਖਣਾ, ਉਸ ਤੋਂ ਬਾਅਦ ਨਾਲ ਦੁਨਿਆਵੀ ਚੀਜ਼ਾਂ ਨੂੰ ਵਿੱਚ। ਸੋ ਬੈਲੈਂਸ ਬਣਾ ਕੇ ਚੱਲਣਾ। ਹੁਣ ਆਪਾਂ ਆਪਾਂ ਥੋੜ੍ਹੀ ਜਿਹੀ ਗੱਲ ਸਮਝ ਲਈਏ, ਮਾਇਆ ਦੇ ਤਿੰਨ ਗੁਣ ਆ, ਜਿਹਨਾਂ ਵਿੱਚ ਅਸੀਂ ਕਿਤੇ ਨਾ ਕਿਤੇ ਫਸੇ ਹੁੰਦੇ ਪਰ ਸਾਨੂੰ ਪਤਾ ਨਹੀਂ ਹੁੰਦਾ। ਮਾਇਆ ਤਿੰਨ ਗੁਣ ਆ, ਰਜੋ, ਤਮੋ, ਸਤੋ। ਗੁਰਬਾਣੀ ਦਾ ਫਰਮਾਨ ਆ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਗੁਣ ਤੇ ਪ੍ਰਭ ਭਿੰਨ। ਜਿਹੜਾ ਵਾਹਿਗੁਰੂ ਆ ਤਿੰਨਾਂ ਚ ਗੁਣਾਂ ਤੋਂ ਪਰੇ ਆ। ਮਾਇਆ ਦੇ ਗੁਣ ਤਿੰਨ ਕਿਹੜੇ ਆ? ਰਜੋ, ਤਮੋ ਤੇ ਸਤੋ। ਰਜੋ ਗੁਣ ਹੁੰਦਾ ਵਾ ਜਿਹੜਾ ਆਪਾਂ ਕਹੀਏ ਬੜੇ ਰਾਜੇ ਮਹਾਰਾਜਿਆਂ ਵਾਂਗੂ ਜਿਉਣ ਵਾਲੇ, ਬੜੇ ਐਸ਼ ਪ੍ਰਸਤੀ ਵਾਲੇ, ਵੀ ਜਿਹੜੇ ਆਂਦੇ ਵੀ ਚੱਕਰ ਹੀ ਕੋਈ ਨਹੀਂ, ਜੋ ਮਰਨ ਤੋਂ ਬਾਅਦ ਹੋਊਗਾ ਵੇਖੀ ਜਾਊਗਾ, ਇੱਥੇ ਨਜ਼ਾਰੇ ਲੈਣ ਆਏ। ਜਿਵੇਂ ਕਹੋ ਵੱਡੇ ਵੱਡੇ ਮੰਤਰੀ, ਵੱਡੇ ਵੱਡੇ ਅਮੀਰ ਲੋਕ, ਐਸ਼ ਪ੍ਰਸਤੀ ਕਰਨ ਵਾਲੇ, ਐਸ਼ ਪ੍ਰਸਤੀ ਵਿੱਚ ਯਕੀਨ ਰੱਖਣ ਵਾਲੇ, ਜਿਹੜੇ ਕਹਿੰਦੇ ਸਾਡਾ ਮਨ ਸਾਫ਼ ਆ, ਅਸੀਂ ਕਿਹੜਾ ਕਿਸੇ ਦਾ ਬੁਰਾ ਕਰਦੇ ਹਾਂ, ਸਾਨੂੰ ਕੋਈ ਰੱਬ ਦੀ ਲੋੜ ਨਹੀਂ, ਕੋਈ ਅੰਮ੍ਰਿਤ ਛਕਣ ਦੀ ਲੋੜ ਨਹੀਂ, ਅਸੀਂ ਆਪਦੀ ਲਾਈਫ 'ਚ ਮਸਤ ਹਾਂ। ਠੀਕ ਆ, ਇਹ ਆ ਰਜੋ ਗੁਣ, ਇਹ ਵੀ ਇੱਕ ਮਾਇਆ ਦਾ ਗੁਣ ਆ। ਦੂਜਾ ਹੁੰਦਾ ਤਮੋ ਗੁਣ। ਤਮੋ ਗੁਣ ਕਹਿ ਲਓ ਵੀ ਸਭ ਤੋਂ ਘਟੀਆ ਮਾਇਆ ਦਾ ਗੁਣ, ਜਿਹਦੇ ਵਿੱਚ ਕ੍ਰਿਮੀਨਲ ਬੰਦੇ ਆਉਂਦੇ ਆ, ਕਰਪਟ ਬੰਦੇ ਆਉਂਦੇ, ਘਟੀਆ ਬੰਦੇ, ਜਿਹਦੇ ਵਿੱਚ ਗੁੱਸੇ ਦੇ ਅਸੰਖ ਚੋਰ ਹਰਾਮਖੋਰ, ਅਸੰਖ ਗਲਵਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਜਿਹਦੇ ਵਿੱਚ ਚੋਰੀਆਂ ਵਾਲੇ, ਠੱਗੀਆਂ ਵਾਲੇ, ਮਾਰ ਧਾੜ ਵਾਲੇ, ਲੁਟੇਰੇ, ਆਤੰਕਵਾਦੀ ਸਾਰਾ ਹੀ ਆਉਂਦੇ ਆ, ਉਹ ਸਾਰਾ ਤਮੋ ਗੁਣ ਵਾਲੇ ਆ, ਇਹ ਵੀ ਮਾਇਆ ਦਾ ਗੁਣ ਆ। ਤੀਜਾ ਗੁਣ ਆ ਸਤੋ ਗੁਣ। ਸਤੋ ਗੁਣ ਇਹ ਹੁੰਦਾ ਵੀ ਧਾਰਮਿਕ ਕਰਮਕਾਂਡ ਕਰਨ ਵਾਲੇ ਸਤੋ ਗੁਣ ਚ ਆਉਂਦੇ ਨੇ। ਤਾਂ ਕਿਵੇਂ ਲੰਗਰ ਲਾ ਤੇ, ਛਬੀਲਾਂ ਲਾਤੀਆਂ, ਅਖੰਡ ਪਾਠ ਕਰਾ ਤੇ, ਹੱਥੀਂ ਕੁਛ ਨਹੀਂ ਕਰਨਾ, ਪ੍ਰੈਕਟੀਕਲ ਲਾਈਫ ਕੋਈ ਨਹੀਂ, ਕੋਈ ਸਿਮਰਨ ਨਹੀਂ, ਕੋਈ ਸੁਰਤੀ ਨਹੀਂ, ਕੋਈ ਕੱਖ ਨਹੀਂ। ਪਾਠਾਂ ਦੇ ਪਾਠ ਕਰਾਈ ਜਾਣੇ, ਪਾਠਾਂ ਦੇ ਪਾਠ ਕਰੀ ਜਾਣੇ, ਲੰਗਰਾਂ ਦੇ ਲੰਗਰ ਲਾਈ ਜਾਣੇ, ਛਬੀਲਾਂ ਦੀਆਂ ਛਬੀਲਾਂ ਲੜਾਈ ਜਾਣੀਆਂ, ਗੁਰਦੁਆਰੇ ਰੁਮਾਲੇ ਤੇ ਰੁਮਾਲੇ ਚੜਾਈ ਜਾਣੇ। ਇੰਨੀ ਕੁੜੀਆਂ ਗਰੀਬਾਂ ਦੇ ਵਿਆਹ ਕਰਤੇ, ਮਨਮੁਖ ਹੋਣ, ਭੋਨੇ ਮੋਨੇ ਹੋਣ, ਸ਼ਰਾਬੀ ਹੋਣ, ਉਹਨਾਂ ਨੇ ਵਿਆਹ ਕਰਤੇ ਜੀ, ਕੋਈ ਚੱਕਰ ਨਹੀਂ। ਇਹ ਸਤੋ ਗੁਣ ਆ। ਸੋ ਗੁਰੂ ਸਾਹਿਬ ਨੇ ਇਸ ਚੀਜ਼ ਤੋਂ ਵੀ ਉੱਪਰ ਉੱਠਣ ਨੂੰ ਕਿਹਾ। ਫਿਰ ਜਦੋਂ ਜਿੰਨ ਤੀਜਾਂ ਜਦੋਂ ਉੱਠੇ ਉੱਪਰ ਉੱਠ ਜਾਂਦਾ ਬੰਦਾ, ਫਿਰ ਬਖਸ਼ਿਸ਼ ਸ਼ੁਰੂ ਹੁੰਦੀ ਹੈ ਚੌਥੇ ਪਦ ਤੇ। ਸੋ ਇਹ ਵੀ ਮਾਇਆ ਦੇ ਹੀ ਤਿੰਨ ਗੁਣ ਨੇ, ਰਜੋ ਤਮੋ ਸਤੋ। ਕਿ ਜਿਹੜਾ ਬੰਦਾ ਇਹਨਾਂ ਤਿੰਨਾਂ ਦੇ ਅਧੀਨ ਚੱਲ ਰਿਹਾ ਵਾ, ਚਾਹੇ ਹੁਣ ਸਤੋ ਆਮ ਤੌਰ ਤੇ ਜਿਹੜੇ ਆਮ ਤੌਰ ਤੇ ਧਾਰਮਿਕ ਲੋਕ ਨੇ, ਉਹ ਸਤੋ 'ਚ ਫਸਦੇ ਨੇ, ਪਾਠ ਕਰਾ ਦੇਣਗੇ, ਦੇਗਾਂ ਲਵਾ ਦੇਣਗੇ, ਲੰਗਰ ਲਵਾ ਦੇਣਗੇ, ਪਰ ਇਹ ਸਤੋ ਦਾ ਗੁਣ ਇਹਦਾ ਕੋਈ ਫਾਇਦਾ ਨਹੀਂ ਹੈਗਾ। ਲੰਗਰ ਬਣਿਆ ਸੀ ਲੋੜਵੰਦਾਂ ਨੂੰ, ਭੁੱਖਿਆਂ ਨੂੰ ਰਜਾਉਣ ਲਈ, ਤੇ ਮੇਰੇ ਵਰਗਾ ਜਦੋਂ ਘਰੋਂ ਚਾਰ ਕੁ ਰੋਟੀਆਂ ਖਾ ਕੇ ਗੁਰਦੁਆਰੇ ਜਾ ਕੇ ਚੱਲ ਯਾਰ ਦਾਲ ਬਣੀ ਸੀ, ਨਾਲ ਕੜਾਹ ਪ੍ਰਸ਼ਾਦ ਖੀਰ ਬਣੀ ਸੀ, ਖਾ ਹੀ ਆਉਣੇ ਆ। ਇਹ ਲੰਗਰ ਦੀ ਮਹਾਨਤਾ ਨਹੀਂ ਸੀ। ਲੰਗਰ ਦੀ ਪ੍ਰਥਾ ਦਾ ਮਤਲਬ ਸੀ ਲੋੜਵੰਦਾਂ ਦੀ ਹੈਲਪ। ਦੂਜਾ ਸੀ ਜਾਤੀ ਪ੍ਰਥਾ ਨੂੰ ਖਤਮ ਕਰਨਾ। ਬਰਾਬਰ ਬਹਿ ਕੇ ਖਾ ਨਹੀਂ ਸਕਦਾ, ਇਹ ਖਾਂਦਾ ਨਹੀਂ ਕੋਈ। ਗੁਰੂ ਸਾਹਿਬ ਕਹਿੰਦੇ ਸਭ ਬਰਾਬਰ ਬਹਿ ਕੇ ਖਾਣਗੇ, ਕੋਈ ਉੱਚ ਨੀਚ ਨਹੀਂ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ ਹੈ, ਸਾਰੇ ਬਰਾਬਰ ਨੇ ਇਸ ਵਾਸਤੇ। ਪਰ ਅੱਜ ਕੱਲ੍ਹ ਅਸੀਂ ਪੀਜ਼ੇ ਲਾ ਤੇ, ਬਰਗਰ ਲਾ ਤੇ, ਕੁਲਚੇ ਲਾ ਤੇ, ਪੂੜੀਆਂ ਲਾ ਤੇ, ਵੇਸਟੇਜ ਆਫ ਮਨੀ। ਇਹ ਹੈ ਮਾਇਆ ਦਾ ਹੀ ਗੁਣ ਆ। ਸੋ ਇਹਨਾਂ ਗੁਣਾਂ ਤੋਂ ਵੀ ਬਚਣਾ। ਓਵਰਆਲ ਸਾਂਝੇ ਰੂਪ 'ਚ ਗੱਲ ਇੱਕੋ ਹੀ ਸਮਝਣ ਵਾਲੀ ਆ ਕਿ ਉਹ ਇੱਕ ਹਰ ਉਹ ਹਰ ਇੱਕ ਚੀਜ਼ ਜਿਹੜੀ ਸਾਨੂੰ ਸਿਮਰਨ ਕਰਨ ਵਿੱਚ ਵਿਘਨ ਪਾਵੇ ਉਹ ਮਾਇਆ ਹੈ, ਜਿਹੜੀ ਸਾਡਾ ਟਾਈਮ ਵੇਸਟ ਕਰੇ ਉਹ ਮਾਇਆ ਹੈ, ਜਿਹੜੀ ਸਾਨੂੰ ਸੱਚਖੰਡ ਜਾਣ ਤੋਂ ਰੋਕੇ ਉਹ ਮਾਇਆ ਹੈ, ਜਿਹੜੀ ਸਾਨੂੰ ਸਿਮਰਨ ਨਾ ਕਰਨ ਦੇਵੇ, ਬਾਣੀ ਦੀ ਵਿਚਾਰ ਨਾ ਕਰਨ ਦੇਵੇ ਉਹ ਮਾਇਆ ਹੈ। ਬਸ ਇਸ ਤੋਂ ਬਚਣਾ ਵਾ, ਤੇ ਬਚਣ ਦਾ ਤਰੀਕਾ ਇੱਕੋ ਹੀ ਆ, ਸਿਮਰਨ ਕਰੋ। ਪਹਿਲਾਂ ਸਭ ਤੋਂ ਪਹਿਲਾਂ ਤਰੀਕਾ ਵਾ ਐਡਮਿਸ਼ਨ ਲਓ ਬਾਬੇ ਨਾਨਕ ਕੋਲ। ਐਡਮਿਸ਼ਨ ਬਿਨਾਂ ਗੁਰੂ ਨਾਨਕ ਸਾਹਿਬ ਤੁਹਾਡੇ ਕੁਛ ਨਹੀਂ ਲੱਗਦੇ, ਗੁਰੂ ਗ੍ਰੰਥ ਸਾਹਿਬ ਤੁਹਾਡੇ ਕੁਛ ਨਹੀਂ ਲੱਗਦੇ। ਐਡਮਿਸ਼ਨ ਲਓ, ਅੰਮ੍ਰਿਤ ਛਕੋ, ਫਿਰ ਕਕਾਰ ਪੰਜ ਪੂਰੇ ਹੋਣ, ਕੱਛ, ਕੰਘਾ, ਕਿਰਪਾਨ, ਕੜਾ, ਕੇਸ ਕੀ। ਕੇਸ ਕਕਾਰ ਨਹੀਂ ਹੈ, ਕੇਸ ਕੀ ਸਾਡੀ ਕਕਾਰ, ਪੰਜਵਾਂ ਕਕਾਰ। ਉਸ ਤੋਂ ਬਾਅਦ ਕੋਈ ਬੱਚੇ ਕਿਰਿਆ ਨਹੀਂ ਕਰਨੀ, ਫਿਰ ਸਿਮਰਨ ਕਰਨਾ, ਬਾਣੀ ਦੀ ਵਿਚਾਰ ਕਰਨੀ, ਨਹੀਂ ਕਰ ਸਕਦਾ ਬੰਦਾ ਸੁਣੇ। ਫਿਰ ਜਿੰਨੀ ਸੇਵਾ ਕਰ ਸਕਦੇ ਆ ਚਰਨ ਧੂੜ ਕਰ ਲੈਣੀ ਆ। ਕੋਈ ਸੇਵਾ ਨਹੀਂ ਮਿਲਦੀ ਗੁਰਦੁਆਰੇ ਜਾਓ, ਉੱਥੇ ਜਾ ਕੇ ਚੌਰ ਕਰੋ, ਅੱਧਾ ਘੰਟਾ ਕਰੋ, ਪੰਦਰਾਂ ਮਿੰਟ ਕਰੋ, ਵੀਹ ਮਿੰਟ ਕਰੋ, ਅੱਖਾਂ ਬੰਦ ਕਰਕੇ ਪਿਆਰ ਨਾਲ ਨਾਲ ਵਾਹਿਗੁਰੂ ਵਾਹਿਗੁਰੂ ਕਰਦੇ ਰਹੋ। ਬਸ ਇਹ ਚੀਜ਼ਾਂ ਪੱਕਾ ਨੇਮ ਕਰਨਾ ਹੀ ਆ ਵੀ ਘੱਟੋ ਘੱਟ ਤੁਹਾਡੀ ਬਿਜ਼ੀ ਲਾਈਫ ਵੀ ਹੈ ਨਾ, ਉਹਦੇ ਘੱਟੋ ਘੱਟ ਢਾਈ ਘੰਟੇ ਤਾਂ ਕੱਢਣੇ ਹੀ ਕੱਢਣੇ ਆ ਆਪਣੀ ਜ਼ਿੰਦਗੀ ਵਿੱਚੋਂ। ਤੇ ਮਾਇਆ ਤੋਂ ਬਚਣ ਦੀ ਅਰਦਾਸ ਹੀ ਕਰਨੀ ਵੀ ਗੁਰੂ ਸਾਹਿਬ ਜੀ ਕਿਰਪਾ ਕਰਕੇ, ਆਪਾਂ ਅਰਦਾਸ ਕਰਦੇ ਆ ਨਾ ਕਿ ਆਪਣਾ ਨਾਮ ਆਪ ਜਪਾਓ, ਮਨ ਟਿਕਾਓ, ਮਾਇਆ ਤੇ ਵਿਕਾਰਾਂ ਦੇ ਜਾਲ ਤੋਂ ਬਚਾਓ।
ਸੋ ਇਸ ਲਈ ਕਹਿੰਦੇ ਆ ਵੀ ਅਸੀਂ ਜਿਹੜੀ ਦੁਨੀਆਂਦਾਰੀ ਦਾ ਮੋਹ ਆ, ਜਿਹੜਾ ਜਿਹੜਾ ਸਰੀਰ ਦਾ ਮੋਹ ਆ, ਜਿਹੜਾ ਚੀਜ਼ਾਂ ਦਾ ਮੋਹ ਆ, ਧਨ ਪਦਾਰਥਾਂ ਦਾ ਮੋਹ ਆ, ਇਹਦੇ ਵਿੱਚ ਗਲਤਾਨ ਨਾ ਹੋ ਜਾਈਏ, ਇਹ ਤੋਂ ਬਚੇ ਰਹੀਏ। ਕਿਉਂਕਿ ਗੁਰੂ ਸਾਹਿਬ ਕਹਿੰਦੇ ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜੱਗ ਖਾਇਆ। ਕੋਈ ਚੀਜ਼ ਆਪਾਂ ਨੂੰ ਦੰਦਾਂ ਥੱਲੇ ਦੇਵੇ ਨਾ, ਆਪਾਂ ਨੂੰ ਦਰਦ ਹੋਵੇਗੀ, ਆਪਾਂ ਨੂੰ ਪਤਾ ਲੱਗੂਗਾ, ਮਹਿਸੂਸ ਹੋ ਜਾਏਗਾ ਵੀ ਹਾਂ ਯਾਰ, ਜਿਵੇਂ ਆਪਣੇ ਕੋਈ ਚੀਜ਼ ਕਿਸੇ ਮੰਨ ਲਓ ਟੋਕੇ 'ਚ ਜਾਂ ਕਿਸੇ 'ਚ ਹੱਥ ਆ ਜਾਂ ਕੋਈ ਚੀਜ਼ ਆ ਨਾ, ਆਪਣੇ ਦਰਦ ਹੋਊਗੀ, ਆਪਾਂ ਸੁਚੇਤ ਰਵਾਂਗੇ, ਨਹੀਂ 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 ਮੈਨੂੰ ਦਰਦ ਹੋਵੇਗੀ। ਪਰ ਕਹਿੰਦੇ ਜਿਹੜੀ ਮਾਇਆ ਦੀ ਖੇਡ ਆ ਉਹ ਐਵੇਂ ਦੀ ਆ ਵੀ ਬਿਨਾਂ ਦੰਦਾਂ ਤੋਂ ਹੀ ਬੰਦੇ ਨਿਕਲ ਜਾਂਦੀ ਆ, ਸਿੱਧਾ ਹੀ ਲੰਘਾ ਜਾਂਦੀ ਆ। ਬਿਨਾਂ ਦੰਦਾਂ ਜੱਗ ਖਾਇਆ। ਕਹਿੰਦੇ ਮਨਮੁਖ ਖਾਧੇ ਗੁਰਮੁਖ ਉਬਰੇ। ਮਨਮੁਖ ਖਾਧੇ ਜਾਂਦੇ ਨੇ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕਦੋਂ ਉਹਦੇ ਚ ਗਲਤਾਨ ਹੋ ਗਏ ਮਾਇਆ ਦੇ ਉਸ ਵਿਸ਼ੇ ਵਿਕਾਰਾਂ ਵਿੱਚ। ਗੁਰਮੁਖ ਉਬਰੇ, ਤੇ ਗੁਰਮੁਖ ਕੌਣ ਆ? ਅੰਮ੍ਰਿਤਧਾਰੀ, ਜਿਹੜੇ ਸਿਮਰਨ ਕਰਦੇ ਨੇ, ਸੁਰਤੀ ਲਾਉਂਦੇ ਨੇ, ਬਾਣੀ ਦੀ ਵਿਚਾਰ ਕਰਦੇ ਨੇ। ਵੇਖੋ ਜਿਨੀ ਸੱਚ ਨਾਮ ਚਿੱਤ ਲਾਇਆ, ਜਿਹਨਾਂ ਨੇ ਸੱਚੇ ਨਾਮ ਵਿੱਚ ਚਿੱਤ ਲਾਇਆ, ਭਾਵ ਜਿਹਨਾਂ ਸਿਮਰਨ ਕਰਦੇ ਨੇ, ਜਿਹੜੇ ਵਾਹਿਗੁਰੂ ਵਾਹਿਗੁਰੂ ਕਰਦੇ ਨੇ। ਸੋ ਇਹੀ ਆ ਕਿ ਮਾਇਆ ਬਹੁਤ ਤਰ੍ਹਾਂ ਦੀ ਆ, ਬਚਣ ਦਾ ਤਰੀਕਾ ਇੱਕੋ ਆ, ਸਿਮਰਨ ਸੁਰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।